ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਚੰਡੀਗੜ੍ਹ 'ਚ CM ਦੀ ਰਿਹਾਇਸ਼ ਤੇ ਅਵਾਰਾ ਪਸ਼ੂ ਛੱਡਣ ਦਾ ਰੋਸ ਪ੍ਰਦਰਸ਼ਨ ਪੁਲਿਸ ਨੇ ਸਫਲ ਨਹੀਂ ਹੋਣ ਦਿੱਤਾ। ਵੀਰਵਾਰ ਨੂੰ ਸਵੇਰੇ ਹੀ ਟਰਾਲੀਆਂ ਭਰ ਪਸ਼ੂ ਅਤੇ ਕੁੱਤੇ ਲੱਦ ਕੇ ਚੰਡੀਗੜ੍ਹ ਵੱਲ ਕੂਚ ਕਰ ਰਹੇ ਕਿਸਾਨਾਂ ਨੂੰ ਭਾਰੀ ਪੁਲਿਸ ਫੋਰਸ ਨੇ Samrala 'ਚ ਮਾਲਵਾ ਕਾਲਜ ਨੇੜੇ ਚਾਰੇ ਪਾਸਿਓਂ ਘੇਰ ਲਿਆ, ਜਿਸ ਦੇ ਬਾਅਦ ਰੋਸ ਵਜੋਂ ਕਿਸਾਨਾਂ ਨੇ ਚੰਡੀਗੜ੍ਹ ਲੁਧਿਆਣਾ ਹਾਈਵੇ ਜਾਮ ਕਰ ਦਿੱਤਾ ਅਤੇ ਆਵਾਜਾਈ ਠੱਪ ਕਰ ਦਿੱਤੀ। ਪ੍ਰਸ਼ਾਸਨ ਵੱਲੋਂ ਲਵਾਰਿਸ ਪਸ਼ੂਆਂ ਨੂੰ ਗਊਸ਼ਾਲਾ 'ਚ ਛੱਡਣ ਦੇ ਭਰੋਸੇ ਮਗਰੋਂ ਕਿਸਾਨਾਂ ਨੇ ਧਰਨਾ ਚੁੱਕਿਆ।
ਅਸੀਂ ਵੀ ਜਿਹੜੇ ਮਰਦੇ ਹਾਂ, ਦਿਨੇ ਅਸੀਂ ਫਸਲਾਂ ਦੀ ਰਾਖੀ ਕਰਦੇ ਹਾਂ ਤੇ ਰਾਤ ਨੂੰ ਅਸੀਂ ਡੰਗਰ ਕੱਢਦੇ ਤੁਰੇ ਫਿਰਦੇ ਹਾਂ। ਕਦੇ ਸਾਨੂੰ ਮਾਰ ਦਿੰਦੇ ਆ, ਇਕੱਲੇ ਤੇ ਇਕੱਲੇ ਬੱਚਾ ਜਾਂਦਾ, ਉਹਨੂੰ ਡੰਗਰ ਮਾਰ ਦਿੰਦੇ ਆ। ਪਿਛਲੇ ਦਿਨੀ ਸਾਡਾ ਇੱਕ ਯੂਨੀਅਨ, ਕਿਸਾਨ ਯੂਨੀਅਨ ਦਾ ਪ੍ਰਧਾਨ ਨੇ ਮਾਰਤਾ। ਇਸ ਤਰ੍ਹਾਂ ਰੋਜ਼ ਸਾਡੀ ਇਹ ਮਾਰਦੇ ਆ ਸਾਨੂੰ ਡੰਗਰ ਤੇ ਕੁੱਤੇ ਸਾਨੂੰ ਵੱਢ ਰਹੇ ਨੇ। ਪ੍ਰਸ਼ਾਸਨ ਦੀ ਗਲਤੀ ਆ ਸਾਨੂੰ ਇੱਥੇ ਰੋਕਣਾ। ਅਸੀਂ ਬੜਾ ਸ਼ਾਂਤਮਈ ਚੰਡੀਗੜ੍ਹ ਚੱਲੇ ਸੀ, ਕਿਸੇ ਨੂੰ ਅਸੀਂ ਤਕਲੀਫ ਨਹੀਂ, ਅਸੀਂ ਜਾਮ ਨਹੀਂ ਲਾਉਣਾ ਚਾਹੁੰਦੇ, ਅਸੀਂ ਇਹਦੇ ਹੱਕ 'ਚ ਨਹੀਂ ਵੀ ਜਾਮ ਲਾਈਏ, ਪਰ ਪ੍ਰਸ਼ਾਸਨ ਸਾਨੂੰ ਹੁਣ ਇਜਾਜ਼ਤ ਦੇਵੇ, ਅਸੀਂ ਤਾਂ ਸਿੰਗਲ ਟਰਾਲੀ ਲੈ ਲੈ ਕੇ ਚੰਡੀਗੜ੍ਹ ਚਲੇ ਜਾਵਾਂਗੇ, ਉੱਥੇ ਤੁਹਾਨੂੰ ਸੌਂਪ ਆਵਾਂਗੇ। ਜੇ ਹੁਣ ਸਾਨੂੰ ਪ੍ਰਸ਼ਾਸਨ ਨੇ ਰੋਕ ਲਿਆ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਹੁਣੇ ਜਾਮ ਖੋਲ੍ਹਣ ਨੂੰ ਤਿਆਰ ਹਾਂ। ਇਹ ਟਰੱਕ ਲੈ ਕੇ ਆਉਣ ਆਪਦੇ, ਆ ਪਸ਼ੂ ਲੈ ਜਾਣ। ਇਹ ਕੱਲ੍ਹ ਦੇ ਸਹੀ ਪਾਏ ਹੋਏ ਆ ਟਰਾਲੀ 'ਚ, ਜੇ ਕੋਈ ਕੱਲ੍ਹ ਨੂੰ ਪਸ਼ੂ ਮਰਦਾ ਤਾਂ ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਊ, ਇਹ ਪਾਣੀ ਨਹੀਂ ਦੇ ਰਹੇ।
ਉੱਥੇ ਮੌਕੇ ਤੇ ਮੌਜੂਦ ਡੀਐਸਪੀ ਅਤੇ ਤਹਿਸੀਲਦਾਰ ਨੇ ਕਿਹਾ ਕਿ ਲਵਾਰਿਸ ਪਸ਼ੂਆਂ ਦੀ ਸਮੱਸਿਆ ਬਹੁਤ ਹੀ ਗੰਭੀਰ ਹੈ, ਜਿਸ ਨੂੰ ਛੇਤੀ ਹੀ ਹੱਲ ਕਰ ਦਿੱਤਾ ਜਾਵੇਗਾ।
ਐਕਚੁਅਲੀ ਮੈਂ ਕੱਲ੍ਹ ਹੀ ਜੁਆਇਨ ਕੀਤਾ ਐਜ ਏ ਤਹਿਸੀਲਦਾਰ। ਜੋ ਵੀ ਕੋਈ ਇਸ਼ੂ ਹੋਊਗਾ, ਅਸੀਂ ਦੇਖ ਲਾਂਗੇ ਇਨ ਫਿਊਚਰ। ਫਿਲਹਾਲ ਅਸੀਂ ਇਹਨਾਂ ਗਊਆਂ ਦਾ ਪ੍ਰਬੰਧ ਕਰਨ 'ਚ ਲੱਗੇ ਹੋਏ ਹਾਂ। ਧੰਨਵਾਦ।
ਉੱਥੇ ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ ਸਰਕਾਰ ਗਊਸੈਸ ਲੈਣ ਦੇ ਬਾਵਜੂਦ ਵੀ ਅਵਾਰਾ ਪਸ਼ੂਆਂ ਦਾ ਪ੍ਰਬੰਧ ਨਹੀਂ ਕਰ ਰਹੀ, ਜਿਸ ਕਾਰਨ ਉਹਨਾਂ ਨੂੰ ਅਜਿਹੇ ਕਦਮ ਚੁੱਕਣ ਲਈ ਮਜਬੂਰ ਹੋਣਾ ਪੈ ਰਿਹਾ ਹੈ। Jagbani ਟੀਵੀ ਚੰਡੀਗੜ੍ਹ ਲਈ ਗੁਰਪੇਜ ਰਾਜੂ ਦੀ ਰਿਪੋਰਟ।